ਬਾਈ ਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ ਖੁੱਡੀ ਸਰ।
ਗੁਰਪ੍ਰੀਤ ਜੀ, ਜਿਹੜਾ ਤੁਸੀਂ ਅੱਜ ਦਾ ਪ੍ਰੋਟੈਸਟ ਕਰ ਰਹੇ ਹੋ, ਕਿਸ ਮੁੱਦੇ ਨੂੰ ਲੈ ਕੇ ਕੀਤਾ ਜਾ ਰਿਹਾ? ਤੇ ਪਹਿਲਾਂ ਵੀ ਮਾਨ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਅੱਜ ਉਦਘਾਟਨ ਕਰਨਾ ਸੀ। ਕੀ ਕੀ ਮੁੱਦਾ ਤੇ ਕਿਸ ਕਰਕੇ ਪ੍ਰੋਟੈਸਟ?
ਬਿਲਕੁਲ ਜੀ, ਤੁਹਾਡੇ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਸਾਰੇ ਹੀ ਬਰਨਾਲਾ ਦੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਣੀ ਚਾਹੂੰਗਾ, ਜੋ ਕਿ ਸਾਡੇ ਬਰਨਾਲਾ ਦੇ ਵਿੱਚ ਕ੍ਰਿਟੀਕਲ ਕੇਅਰ ਹਸਪੀਟਲ ਬਲਾਕ ਜਿਹੜਾ ਹੈਗਾ ਸੀਗਾ, ਉਹ ਸੈਂਟਰ ਦਾ ਆਇਆ ਸੀਗਾ। ਸਾਨੂੰ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਬਾਰ-ਬਾਰ ਚਿੱਠੀਆਂ ਲਿਖ ਕੇ ਜੋ ਕਿ ਟੈਂਡਰ ਵੀ ਕਰਵਾਇਆ, ਉਹਦੇ ਪ੍ਰੂਫ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲੇ। ਔਰ ਜੋ ਤੁਸੀਂ ਸਵਾਲ ਕੀਤਾ, ਔਰ ਬੜੇ ਦੁੱਖ ਦੀ ਗੱਲ ਆ, ਜਿੱਥੇ ਮੈਂ ਵਧਾਈ ਦਿੱਤੀ ਆ ਸਾਡੇ ਸ਼ਹਿਰ ਵਾਸੀਆਂ ਨੂੰ, ਔਰ ਉੱਥੇ ਦੁੱਖ ਦੀ ਗੱਲ ਇਹ ਹੈ ਕਿ ਹਫ਼ਤਾ ਪਹਿਲਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੂੰ, ਜੋ ਕਿ ਇਹ ਲੈਟਰ ਮੈਂ ਤੁਹਾਨੂੰ ਵਿਖਾਉਂਦਾ ਹੈ, ਤੁਸੀਂ ਲੈਟਰ ਦੇਖੋ, ਇਹ ਸੈਂਟਰ ਦੀ ਲੈਟਰ ਹੈ ਜੋ ਡਾਕਟਰ ਮਨਸੁਖ ਮਾਂਡਵੀਆ ਜੀ ਹੈਗੇ ਨੇ, ਉਹਨਾਂ ਡੀਅਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਇਹ ਸਾਰੀ ਲੈਟਰ ਉਹਨਾਂ ਨੂੰ ਪਾਈ ਹੈ ਕਿ ਕਿਸ ਤਰ੍ਹਾਂ ਜਿਹੜਾ ਚੁਰੰਜਾ ਸੌ ਅਠਾਸੀ ਪੁਆਇੰਟ ਚੁਹੱਤਰ ਲੱਖ ਰੁਪਈਆ, ਸੌਰੀ, ਚੁਰੰਜਾ ਕਰੋੜ ਰੁਪਈਆ ਹੈਗਾ, ਉਹ ਉਸ ਦਾ ਜਿਹੜਾ ਪ੍ਰੋਜੈਕਟ ਹੈ ਉਹ ਬਰਨਾਲਾ ਦੇ ਵਿੱਚ ਬਣ ਜਾ ਰਿਹਾ। ਔਰ ਪ੍ਰਧਾਨ ਸਾਹਿਬ ਨੂੰ ਬਕਾਇਦਾ ਕਿਹਾ ਕਿ ਤੁਸੀਂ ਉੱਥੇ ਜਾ ਕੇ ਉੱਥੋਂ ਦੇ ਐਮਪੀ ਹੋਣ ਦੇ ਨਾਤੇ, ਕਿਉਂਕਿ ਜਿਹੜਾ ਇੱਕ ਐਮਪੀ ਹੁੰਦਾ ਉਹ ਸੈਂਟਰ ਦੇ ਜਿੰਨੇ ਵੀ ਕੰਮ ਚੱਲਦੇ ਹੁੰਦੇ ਉਹਨਾਂ ਦੀ ਮੋਨੀਟਰਿੰਗ ਕਰਦਾ ਔਰ ਉਹਨਾਂ ਦੀ ਦੇਖ ਰੇਖ ਕਰਦਾ, ਉਹਨਾਂ ਦੇ ਬਾਰੇ ਪੁੱਛਦਾ ਜਾ ਕੇ ਕੀ ਇਹ ਸਹੀ ਹੋ ਰਿਹਾ, ਕਿਉਂਕਿ ਜਿਹੜਾ ਮੈਂਬਰ ਆਫ ਪਾਰਲੀਮੈਂਟ ਨੂੰ ਲੋਕ ਜਿਤਾ ਕੇ ਭੇਜਦੇ ਆ, ਇਸ ਲਈ ਭੇਜਦੇ ਆ ਕਿਉਂਕਿ ਜਿਹੜਾ ਸੈਂਟਰ ਦਾ ਪੈਸਾ ਹੈਗਾ ਉਹ ਪੰਜਾਬ ਦੇ ਵਿੱਚ ਉਹ ਵਿਚੋਲ ਵਿਚੋਲੇ ਦਾ ਰੋਲ ਅਦਾ ਕਰਦਾ ਜਿਹੜਾ ਐਮਪੀ ਹੁੰਦਾ। ਔਰ ਬੜਾ ਸੋਹਣਾ ਰੋਲ ਅਦਾ ਕਰਨ ਦੇ ਲਈ ਜੋ ਸੈਂਟਰ ਨੇ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਉੱਥੇ ਜਾਓ। ਜਦੋਂ ਇੱਥੇ ਆਏ, ਹਫ਼ਤਾ ਪਹਿਲਾਂ ਪ੍ਰਧਾਨ ਸਾਹਿਬ ਨੇ ਅਗਾਹ ਕਰਤਾ ਸੀ ਇੱਥੋਂ ਦੇ ਅਮਲੇ ਨੂੰ, ਸ੍ਰੀ ਸਤਿਕਾਰਯੋਗ ਹਰਿੰਦਰ ਸ਼ਰਮਾ ਜੀ ਜੋ ਸਾਡੇ ਇੱਥੋਂ ਦੇ ਐਸਐਮਓ ਸਾਹਿਬ ਨੇਗੇ, ਉਹਨਾਂ ਨੂੰ ਵੀ ਅਗਾਹ ਕਰਤਾ, ਸੌਰੀ ਸੀਐਮਓ ਸਾਹਿਬ ਨੇ, ਉਹਨਾਂ ਨੂੰ ਵੀ ਅਗਾਹ ਕਰਤਾ ਸੀ ਕਿ ਮੈਂ ਇੱਥੇ ਆ ਰਿਹਾ, ਟਾਈਮ ਬਕਾਇਦਾ ਸਾਰਾ ਕੁਝ ਸੀਗਾ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿਸ ਤਰ੍ਹਾਂ ਟੈਂਡਰ ਹੋਇਆ, ਕਿੱਥੇ ਬਣਨਾ, ਕੀ ਸਟਾਫ ਹੋਊਗਾ, ਕਿੱਦਾਂ ਦਾ ਨੇਚਰ ਆਫ ਵਰਕ ਹੋਊਗਾ, ਕਿਸੇ ਵੀ ਕਿਸਮ ਦਾ ਜਵਾਬ ਮੈਂਬਰ ਆਫ ਪਾਰਲੀਮੈਂਟ ਜਿਹੜੇ ਮੌਜੂਦਾ ਲੋਕਾਂ ਵੱਲੋਂ ਚੁਣੇ ਹੋਏ ਨੇ ਉਹਨਾਂ ਨੂੰ ਨਹੀਂ ਦਿੱਤਾ ਗਿਆ। ਮੈਂ ਸਮਝਦਾ ਕਿ ਇਹ ਕੁਤਾਹੀ ਇਕੱਲੇ ਸਿਵਲ ਸਰਜਨ ਸਾਹਿਬ ਦੀ ਨਹੀਂ ਹੈ, ਇਹਨਾਂ ਦੇ ਪਿੱਛੇ ਇੱਕ ਬੜੀ ਵੱਡੀ ਜਿਹੜੀ ਤਾਕਤ ਬੈਠੀ ਹੈ, ਜਿਹਨੂੰ ਆਪਾਂ ਕਹਿ ਦਈਏ ਜਿਹੜੀ ਰੈਨੋਵੇਸ਼ਨ ਵਾਲੀ ਸਰਕਾਰ, ਚੁਟਕਲਿਆਂ ਵਾਲੀ ਸਰਕਾਰ, ਜਿਹਨੇ ਪਹਿਲਾਂ ਦੇ ਬਣੇ ਹੋਏ ਹਸਪਤਾਲਾਂ ਦੇ ਰੰਗ ਮਾਰ ਕੇ ਲੋਕਾਂ ਨੂੰ ਦਿਖਾਤਾ ਅਸੀਂ ਤੁਹਾਡੀਆਂ ਸਿਹਤ ਸਹੂਲਤਾਂ ਲਈ ਕਰ ਰਹੇ ਹਾਂ, ਜਿਹਨੇ ਲੋਕਾਂ ਨੂੰ ਦਿਖਾਤਾ ਬਣੀਆਂ ਹੋਈਆਂ ਸਾਰੀਆਂ ਸੰਸਥਾਵਾਂ ਜਿਹੜੀਆਂ ਪਹਿਲਾਂ ਸੀ ਰੰਗ ਰੋਗਨ ਕਰਕੇ ਉਹਨਾਂ ਨੂੰ ਲੋਕਾਂ ਅੱਗੇ ਪੇਸ਼ ਕਰ ਰਹੇ ਅਸੀਂ ਇਹ ਕਰ ਰਹੇ ਹਾਂ। ਪਰ ਮੈਂ ਸਮਝਦਾ ਕਿ ਇਹ ਇੰਨੀ ਨਿਕੰਮੀ ਸਰਕਾਰ ਪੇਸ਼ ਹੋਈ ਹੈ, ਜਿਹੜੇ ਸੈਂਟਰ ਦੇ ਆ ਵੀ ਰਹੇ ਨੇ ਕੰਮ, ਉਹਨਾਂ 'ਚ ਵੀ ਕਿਤੇ ਨਾ ਕਿਤੇ ਕੁਤਾਹੀ ਵਰਤ ਰਹੀ ਹੈ। ਸਰਦਾਰ ਸਿਮਰਨਜੀਤ ਮਾਨ ਸਾਹਿਬ ਜੋ ਲੋਕਾਂ ਦੀਆਂ ਸਿਹਤ ਸਹੂਲਤਾਂ ਦਾ ਖਿਆਲ ਰੱਖਦੇ ਨੇ, ਪਹਿਲਾਂ ਵੀ ਘਾਬਦਾ ਵਿਖੇ ਬਣਨ ਵਾਲਾ ਪੀਜੀਆਈ ਜੋ ਮਿੰਨੀ ਪੀਜੀਆਈ ਹੈ, ਉਸ ਦੇ ਲਈ ਵੀ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਆਪਣੀ ਜਿਹੜੀ ਲੈਟਰ ਦਿੱਤੀ ਸੀ, ਉਸ ਤੋਂ ਬਾਅਦ ਹੀ ਉਹ ਬਣਿਆ ਹੈਗਾ। ਪਰ ਆਹ ਤਾਂ ਬਕਾਇਦਾ ਬਿਲਕੁਲ ਅੱਜ ਅਸੀਂ ਚਾਹੁੰਦੇ ਸੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਇੱਕ ਡਿਵੈਲਪਮੈਂਟ ਦੇ ਤੌਰ ਤੇ, ਵਿਕਾਸ ਪੁਰਸ਼ ਦੇ ਤੌਰ ਤੇ ਜਾਣੇ ਜਾਂਦੇ ਆ, ਜਿਨ੍ਹਾਂ ਨੇ ਦੱਸਿਆ ਸੀ ਲੋਕਾਂ ਨੂੰ ਕਿ ਵਿਕਾਸ ਕਿਸ ਤਰ੍ਹਾਂ ਕਰਾਇਆ ਜਾਂਦਾ ਹੈ, ਇੱਕ ਐਮਪੀ ਦੀ ਗ੍ਰਾਂਟ ਕਿੰਨੀ ਹੁੰਦੀ ਹੈ। ਮੈਂ ਸਮਝਦਾ ਇੱਕ ਇੱਕ ਚਿਹਰਾ ਇਹ ਜਾਣਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੈਗੇ ਆ ਜਿਹੜੇ ਉਹ ਗ੍ਰਾਂਟਾਂ ਦੀ ਜਿਹਦੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਅੱਜ ਜਦੋਂ ਉਹ ਹਸਪਤਾਲ ਲੈ ਕੇ ਆਇਆ, ਅੱਜ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਗਿਆ ਭਗਵੰਤ ਮਾਨ ਦੀ ਸਰਕਾਰ ਵੱਲੋਂ। ਇੱਥੋਂ ਦਾ ਮਿਨਿਸਟਰ ਕਹਾਉਂਦਾ, ਕੈਬਨਿਟ ਮੰਤਰੀ ਬਾਈ ਮੀਤ ਹੇਅਰ ਜਿਹੜਾ ਹੈਗਾ, ਠੀਕ ਹੈ, ਉਹ ਵੱਡੇ ਵੱਡੇ ਦਗਮਜੇ ਮਾਰਦਾ ਕਿ ਮੈਂ ਬਰਨਾਲਾ ਸ਼ਹਿਰ ਨੂੰ ਸੋਹਣਾ ਬਣਾਉ। ਇਸ ਤਰ੍ਹਾਂ ਸੋਹਣਾ ਬਣਾਇਆ ਜਾਊ ਬਰਨਾਲਾ ਸ਼ਹਿਰ ਨੂੰ ਕਿ ਕਿਸੇ ਦੇ ਕੀਤੇ ਹੋਏ ਪ੍ਰੋਜੈਕਟਾਂ ਦੇ ਤੁਸੀਂ ਧਾਵਾ ਬੋਲ ਦੋ ਕਿ ਔਰ ਸਰਦਾਰ ਸਿਮਰਨਜੀਤ ਮਾਨ ਸਾਹਿਬ ਦੀਆਂ ਲਗਾਤਾਰ ਲਿਖੀਆਂ ਹੋਈਆਂ ਚਿੱਠੀਆਂ ਤੇ ਲਗਾਤਾਰ ਜਿਹੜੀ ਉਹਨਾਂ ਨੇ ਜ਼ੋਰ ਪਾ ਕੇ ਕੰਮ ਕਰਾਇਆ, ਉਹਦੇ ਤੇ ਧਾਵਾ ਬੋਲ ਕੇ ਤੁਸੀਂ ਆਪ ਉਦਘਾਟਨ ਕਰਨ ਨੂੰ ਫਿਰਦੇ ਹੋ। ਮੈਂ ਸਮਝਦਾ ਉਹ ਸਾਰਾ ਪਰਦਾ ਚੱਕਿਆ ਗਿਆ, ਸਾਡੇ ਆਵਾਮ ਨੂੰ, ਸਾਡੇ ਪੱਤਰਕਾਰ ਭਾਈਚਾਰੇ ਨੂੰ ਸਾਰਾ ਪਤਾ ਚੱਲ ਗਿਆ। ਇਹ ਲੈਟਰ ਦੱਸ ਰਹੀ ਹੈ ਕਿ ਇਹ ਸਾਰਾ ਕੰਮ ਹੈ ਸਰਦਾਰ ਸਿਮਰਨਜੀਤ ਮਾਨ ਸਾਹਿਬ ਨੇ ਕਰਾਇਆ ਔਰ ਇੱਥੋਂ ਦੇ ਲੋਕ ਖੁਸ਼ ਨੇ, ਉਹਨਾਂ ਦੇ ਨਾਲ ਨੇ। ਭਾਵੇਂ ਹੁਣ ਜਿਹੜੀ ਸਰਕਾਰ, ਜਿਵੇਂ ਬਾਈ ਸੱਤਾ ਸਰਕਾਰ ਤਾਂ ਦੇਖੋ ਹੁੰਦੀ ਹੈ, ਸੱਤਾ ਦੇ ਵਿੱਚ ਆਈ ਸਰਕਾਰ ਧੱਕਾ ਕਰਦੀ ਹੈ, ਜਿਸ ਤਰ੍ਹਾਂ ਅੱਜ ਧੱਕਾ ਕੀਤਾ ਜਾ ਰਿਹਾ ਹੈ। ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਇੱਥੇ ਨਹੀਂ ਕੀਤਾ, ਕਿਸੇ ਤਰ੍ਹਾਂ ਦਾ ਪ੍ਰਬੰਧ ਸਾਨੂੰ ਕਰਨ ਨਹੀਂ ਦਿੱਤਾ ਗਿਆ। ਸੋ ਇਸ ਕਰਕੇ ਅਸੀਂ ਸਮਝਦੇ ਹਾਂ ਕਿ ਲੋਕ ਨੇ ਜਿਹੜੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਬਕਾਇਦਾ ਇਹ ਸਾਰਾ ਸੀਸਾ ਜਿਹੜਾ ਉਹ ਦਿਖਾਉਣਗੇ। ਇੱਥੋਂ ਦੇ ਕੈਬਨਿਟ ਮੰਤਰੀ ਨੂੰ ਵੀ ਜਿਹੜਾ ਕਹਿੰਦਾ ਮੈਂ ਲੋਕਾਂ ਲਈ ਇਹ ਕੰਮ ਕਰੂੰ, ਕੰਮ ਕਰੂੰ, ਡੱਕਾ ਕੰਮ ਉਹਨੇ ਨਹੀਂ ਕੀਤਾ ਔਰ ਕੀਤੇ ਕੰਮਾਂ ਨੂੰ ਵੀ ਨਹੀਂ ਹੋਣ ਦੇ ਰਹੇ। ਸੋ ਇਸ ਕਰਕੇ ਅਸੀਂ ਤੁਹਾਡਾ ਸਾਰੀ ਪ੍ਰੈਸ ਦਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਆਏ ਹੋ।
ਨਾਅਰੇਬਾਜ਼ੀ ਕਿੱਥੇ ਕੀਤੀ ਗਈ ਜੀ?
ਹਾਂਜੀ, ਕੱਲ ਬਰਨਾਲਾ ਦੇ ਵਿੱਚ ਇਹ ਨੀਂਹ ਪੱਥਰ ਰੱਖਣਾ ਸੀ, ਬਕਾਇਦਾ ਟੈਂਡਰ ਹੋਏ ਵੇ ਆ ਔਰ ਅਸੀਂ ਕੋਈ ਇਹ ਨਹੀਂਗਾ ਕੋਈ ਮੂੰਹ ਜ਼ਬਾਨੀ ਬੋਲ ਕੇ ਕਹਿ ਰਹੇ ਹਾਂ, ਸਾਰਾ ਕੁਝ ਸੈਂਟਰ ਵੱਲੋਂ ਸਰਦਾਰ ਮਾਨ ਸਾਹਿਬ ਦੀ ਡਿਊਟੀ ਲਾਈ ਗਈ ਸੀ।